ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਸਿੱਖਿਆਦਾਇਕ ਕਹਾਣੀ ਲੈ ਕੇ ਆਈ ਹਾਂ, ਸਿਆਣਾ ਖਰਗੋਸ਼। ਕਿਸੇ ਜੰਗਲ ਵਿੱਚ ਇੱਕ ਸ਼ੇਰ ਬਹੁਤ ਸਾਰੇ ਜਾਨਵਰਾਂ ਨੂੰ ਮਾਰ ਕੇ ਖਾ ਜਾਂਦਾ ਸੀ। ਹੌਲੀ-ਹੌਲੀ ਜਾਨਵਰਾਂ ਦੀ ਗਿਣਤੀ ਘਟਣ ਲੱਗੀ। ਸਾਰੇ ਜਾਨਵਰਾਂ ਨੇ ਸ਼ੇਰ ਨੂੰ ਬੇਨਤੀ ਕੀਤੀ ਕਿ ਉਹ ਉਸ ਲਈ ਹਰ ਰੋਜ਼ ਕਿਸੇ ਨਾ ਕਿਸੇ ਜਾਨਵਰ ਨੂੰ ਭੋਜਨ ਦੇ ਰੂਪ ਵਿੱਚ ਭੇਜ ਦਿਆ ਕਰਨਗੇ, ਉਹ ਬਹੁਤੇ ਜਾਨਵਰਾਂ ਨੂੰ ਨਾ ਮਾਰੇ। ਸ਼ੇਰ ਨੇ ਉਹਨਾਂ ਦੀ ਗੱਲ ਮੰਨ ਲਈ। ਹੁਣ ਇੱਕ-ਇੱਕ ਜਾਨਵਰ ਉਸ ਦੀ ਭੇਟਾ ਚੜ੍ਹਨ ਲੱਗ ਪਿਆ। ਇੱਕ ਦਿਨ ਇੱਕ ਕਮਜ਼ੋਰ ਖਰਗੋਸ਼ ਦੀ ਵਾਰੀ ਆਈ। ਉਹ ਸੀ ਤਾਂ ਮਾੜਕੂ ਜਿਹਾ, ਪਰ ਉਹ ਬੁੱਧੀ ਪੱਖੋਂ ਬੜਾ ਚਲਾਕ ਸੀ। ਉਹ ਸ਼ੇਰ ਕੋਲ ਕੁਝ ਦੇਰ ਨਾਲ ਪੁੱਜਿਆ। ਸ਼ੇਰ ਉਸ ਨੂੰ ਵੇਖ ਕੇ ਗੁੱਸੇ ਵਿੱਚ ਬੋਲਿਆ ਕਿ ਤੂੰ ਦੇਰ ਨਾਲ ਕਿਉਂ ਆਇਆ ਹੈ? ਖਰਗੋਸ਼ ਨੇ ਬੜੀ ਨਿਮਰਤਾ ਨਾਲ ਉੱਤਰ ਦਿੱਤਾ ਕਿ ਮਹਾਰਾਜ, ਰਸਤੇ ਵਿੱਚ ਇੱਕ ਹੋਰ ਸ਼ੇਰ ਨੇ ਮੇਰਾ ਰਸਤਾ ਰੋਕ ਕੇ ਮੈਨੂੰ ਖਾਣਾ ਚਾਹਿਆ, ਪਰ ਮੈਂ ਮਸਾਂ ਬਚ ਕੇ ਤੁਹਾਡੇ ਕੋਲ ਆਇਆ ਹਾਂ। ਇਹ ਸੁਣ ਕੇ ਸ਼ੇਰ ਅੱਗ ਬਬੂਲਾ ਹੋ ਗਿਆ ਅਤੇ ਦੂਜੇ ਸ਼ੇਰ ਨੂੰ ਵੇਖਣ ਲਈ ਉਸ ਨਾਲ ਚੱਲ ਪਿਆ। ਇੱਕ ਖੂਹ ਕੋਲ ਜਾ ਕੇ ਖਰਗੋਸ਼ ਨੇ ਸ਼ੇਰ ਨੂੰ ਆਖਿਆ, ਬਾਦਸ਼ਾਹ ਸਲਾਮਤ, ਦੂਜਾ ਸ਼ੇਰ ਇਸੇ ਖੂਹ ਵਿੱਚ ਰਹਿੰਦਾ ਹੈ। ਸ਼ੇਰ ਨੇ ਖੂਹ ਵਿੱਚ ਵੇਖਿਆ ਤਾਂ ਆਪਣੀ ਹੀ ਪਰਛਾਵੇਂ ਨੂੰ ਦੂਜਾ ਸ਼ੇਰ ਸਮਝ ਗਿਆ। ਉਸ ਨੇ ਆਪਣੇ ਵਲ ਨੂੰ ਦਿਖਾਉਂਦੇ ਹੋਏ ਖੂਹ ਵਾਲੇ ਸ਼ੇਰ ਨੂੰ ਮਾਰਨ ਲਈ ਛਾਲ ਮਾਰ ਦਿੱਤੀ ਅਤੇ ਪਾਣੀ ਵਿੱਚ ਡੁੱਬ ਕੇ ਮਰ ਗਿਆ। ਖਰਗੋਸ਼ ਖੁਸ਼ੀ-ਖੁਸ਼ੀ ਜੰਗਲ ਵੱਲ ਵਾਪਸ ਚਲਾ ਗਿਆ। ਸਿੱਖਿਆ: ਬੁੱਧੀ ਬਲ ਨਾਲੋਂ ਬਲਵਾਨ ਹੁੰਦੀ ਹੈ। ਹਾਂਜੀ, ਇਹ ਸੀ ਆਪਣਾ ਅੱਜ ਦੀ ਸਿੱਖਿਆਦਾਇਕ ਕਹਾਣੀ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.